ਲੰਘੇ ਦਿਨੀਂ ਪੰਜਾਬ ਦੇ ਸੰਦਰਭ ਦੇ ਵਿੱਚ ਬਹੁਤ ਕੁਝ ਇਦਾਂ ਦਾ ਵਾਪਰਿਆ, ਖਾਸ ਤੌਰ ਦੇ ਉੱਤੇ ਐਂਟਰਟੇਨਮੈਂਟ ਫੀਲਡ ਦੇ ਵਿੱਚ ਦੋ ਮੂਵੀਜ਼ ਜਿਹੜੀਆਂ ਨੇ ਉਹ ਸਾਹਮਣੇ ਆਈਆਂ, ਜਿਨ੍ਹਾਂ ਦੇ ਵਿੱਚ ਇੱਕ ਕੰਗਣਾ ਰਣੌਤ ਦੀ ਸੀ ਔਰ ਦੂਸਰੀ ਦਿਲਜੀਤ ਦੋਸਾਂਝ ਦੀ। ਕੰਗਣਾ ਰਣੌਤ ਦੀ ਤਾਂ ਖੈਰ ਅੜਚਨਾ ਤੋਂ ਬਾਅਦ ਪੇਸ਼ ਕਰ ਦਿੱਤੀ ਗਈ, ਰਿਲੀਜ਼ ਕਰ ਦਿੱਤੀ ਗਈ, ਪਰ ਦਿਲਜੀਤ ਦੋਸਾਂਝ ਦੀ ਮੂਵੀ ਦੇਸ਼ ਤੋਂ ਬਾਹਰ ਵੀ ਚਲਾਉਣੀ ਚਾਹੀ ਤੇ ਉੱਥੇ ਵੀ ਨਹੀਂ ਚੱਲੀ। ਜ਼ਿਕਰ ਕੀਤਾ ਜਾ ਰਿਹਾ ਐਮਰਜੈਂਸੀ ਫਿਲਮ ਦਾ ਤੇ ਪੰਜਾਬ 95 ਦਾ। ਇਹਨਾਂ ਸਥਿਤੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਭਾਨਾ ਸਿੱਧੂ ਅਚਾਨਕ ਗਰਮ ਹੋ ਜਾਂਦੇ ਨੇ। ਇਸ ਤੋਂ ਇਲਾਵਾ ਪੰਜਾਬ ਦੇ ਹੋਰ ਤਮਾਮ ਮੁੱਦੇ ਜਿਨ੍ਹਾਂ ਦੇ ਸੰਦਰਭ 'ਚ ਭਾਨਾ ਸਿੱਧੂ ਨੇ ਬਹੁਤ ਸਾਰੀਆਂ ਗੱਲਾਂ ਕਹਿ ਦਿੱਤੀਆਂ ਔਰ ਇੱਥੋਂ ਤੱਕ ਕਿ ਭਾਵਨਾਵਾਂ 'ਚ ਇਦਾਂ ਵਹਿ ਗਏ ਕਿ ਉਹਨਾਂ ਦੇ ਮੂੰਹੋਂ ਗਾਲਾਂ ਵੀ ਨਿਕਲ ਗਈਆਂ। ਜੋ ਹਾਲਾਤ ਇਸ ਚੀਜ਼ ਨੂੰ ਲੈ ਕੇ ਸਾਹਮਣੇ ਆਏ ਨੇ, ਭਾਨਾ ਸਿੱਧੂ ਨੇ ਜੋ ਵਿਸ਼ੇਸ਼ ਗੱਲਾਂ ਲੋਕਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਹੈ, ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ ਆਖਿਰਕਾਰ ਮਸਲਾ ਹੋਇਆ ਕੀ।
ਹਾਂਜੀ ਨੌਜਵਾਨ ਸਾਥੀਓ, ਜਿੰਨੇ ਵੀ ਜਾਣੇ ਤੁਸੀਂ ਮੇਰੇ ਇਸ ਲਾਈਵ ਨੂੰ ਦੇਖੋਗੇ, ਜਿੰਨੇ ਵੀ ਤੁਸੀਂ ਸੁਣੋਗੇ, ਮੈਨੂੰ ਇਹ ਆ ਵੀ ਪਹਿਲਾਂ ਤਾਂ ਨੌਜਵਾਨ ਮੇਰੇ ਲਾਈਵ ਨੂੰ ਸੁਣਨ, ਸੁਣ ਕੇ ਤੇ ਥੋੜ੍ਹਾ ਜਿਹਾ ਵਿਚਾਰ ਚਰਚਾ ਕਰਨ, ਥੋੜ੍ਹਾ ਜਿਹਾ ਦੇਖਣ ਕਿ ਚੱਲ ਕੀ ਰਿਹਾ। ਮੈਨੂੰ ਲੱਗਦਾ ਵੀ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੇਗੇ, ਮੈਂ ਜਿਹੜੀ ਗੱਲ ਕਰਨੀ ਆ ਨਾ, ਕਿਉਂਕਿ ਮੈਂ ਲਾਈਵ ਨੂੰ ਇਹਨੂੰ ਸ਼ੇਅਰ ਵੀ ਕਰੂੰਗਾ, ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੇ ਉਹਨਾਂ ਕੋਲ ਸਮਾਂ ਰੀਲਾਂ ਦੇਖਣ ਲਈ, ਹੋਰ ਪੁੱਠੇ ਸਿੱਧੇ ਚੀਜ਼ਾਂ ਦੇਖਣ ਲਈ ਬਹੁਤ ਜ਼ਿਆਦਾ ਸਮਾਂ ਹੈ, ਨੈੱਟ ਫੂਕਣ ਲਈ ਬਹੁਤ ਜ਼ਿਆਦਾ ਸਮਾਂ ਹੈ। ਤੇ ਇਸ ਕਰਕੇ ਜੇ ਕੋਈ ਉਹਨੂੰ ਚੰਗੀ ਗੱਲ ਕਹਿਣਾ ਹੈ ਕਿ ਅੱਜ ਪੰਜਾਬ ਦੇ ਮੌਜੂਦਾ ਹਾਲਾਤ ਕੀ ਨੇਗੇ, ਪੰਜਾਬ ਦੇ ਮੌਜੂਦਾ ਹਾਲਾਤ ਤੁਹਾਨੂੰ ਸਭ ਨੂੰ ਪਤਾ ਹੀ ਆ ਉਹ ਕੀ ਨੇਗੇ, ਉਹਨਾਂ ਉੱਪਰ ਸਾਡੀ ਨੌਜਵਾਨੀ ਵਿਚਾਰ ਚਰਚਾ ਕਰਨ ਨੂੰ ਤਿਆਰ ਨਹੀਂ, ਨਾ ਸੁਣਨ ਨੂੰ ਤਿਆਰ ਹੈ, ਨਾ ਸਮਝਣ ਨੂੰ ਤਿਆਰ ਹੈ ਤੇ ਨਾ ਸੋਚਣ ਨੂੰ ਤਿਆਰ ਹੈ। ਨੌਜਵਾਨੀ ਸਿਰਫ ਔਰ ਸਿਰਫ, ਮੈਂ ਕਹਿਣਾ ਨਹੀਂ ਚਾਹੁੰਦਾ ਵੀ ਸਾਰੇ ਜਿਵੇਂ ਆਹ ਟੈਂਪੂ ਜਿਹੇ ਚੱਲੀ ਜਾਂਦੇ ਨੇ ਪੰਜਾਬ ਦੇ ਵਿੱਚ, ਜਿੰਨੇ ਤੁਸੀਂ ਲੱਗੇ ਪਏ ਨੇ ਰੀਲਾਂ ਵੀਡੀਓ ਤੇ, ਉਹਨਾਂ ਦੀ ਗੱਲ ਕਰਦਾ। ਤਾਂ ਜੋ ਕੁਝ ਪੰਜਾਬ ਦੇ ਵਿੱਚ ਚੱਲੀ ਜਾਂਦਾ ਨੌਜਵਾਨੀ ਦਾ ਉੱਧਰ ਨੂੰ ਧਿਆਨ ਹੈ। ਨੌਜਵਾਨੋ ਕੋਸ਼ਿਸ਼ ਕਰਨੀ ਕਿ ਹੁਣ ਤੁਸੀਂ 3000 ਦੇ ਤਕਰੀਬਨ ਤਕਰੀਬਨ ਬੰਦਾ ਲਾਈਵ ਦੇਖ ਰਿਹਾ ਨੌਜਵਾਨਾਂ ਦੇ 3000। ਹੁਣ ਮੈਂ ਗੱਲ ਜਿਹੜੀ ਤੁਹਾਡੇ ਨਾਲ ਸ਼ੁਰੂ ਕਰਨੀ ਆ ਨਾ, ਮੈਂ ਗੱਲ ਕਰਨੀ ਆ ਜਿਹੜੀ ਸ਼ੁਰੂ ਕਰਨੀ ਹੈ ਤੇ ਤੁਸੀਂ ਇਹਨੂੰ ਸੁਣ ਲਓ ਨਾ, ਚੰਗੇ ਰਹੋਗੇ। ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇਗੇ, ਅੱਜ ਹੁਣ ਘਟਣ ਲੱਗ ਗਏ, ਘਟਣੇ ਸ਼ੁਰੂ ਹੋ ਗਏ। ਮੈਨੂੰ ਪਤਾ ਨੌਜਵਾਨਾਂ ਦਾ ਧਿਆਨ ਹੀ ਉੱਧਰ ਨੂੰ ਹੈ। ਮੈਂ ਗੱਲ ਕਰਨੀ ਆ ਅੱਜ ਕਿ ਦੇਖੋ, ਪਹਿਲੇ ਪੰਜਾਬ ਦੇ ਵਿੱਚ ਪੰਜਾਬ ਨੂੰ ਹਰ ਪਾਸਿਓਂ ਤੁਹਾਡੇ ਪੰਜਾਬ ਨੂੰ ਮਾਰਿਆ ਜਾ ਰਿਹਾ। ਪੰਜਾਬ ਨੂੰ ਕਿਵੇਂ ਮਾਰਿਆ ਜਾ ਰਿਹਾ, ਤੁਸੀਂ ਕਮੈਂਟ ਵੀ ਮੈਂ ਤੁਹਾਡੇ ਸਾਰਿਆਂ ਦੇ ਪੜ੍ਹੂੰਗਾ, ਕਮੈਂਟ ਵੀ ਤੁਹਾਡੇ ਮੈਂ ਸਾਰਿਆਂ ਦੇ ਪੜ੍ਹੂੰਗਾ। ਮੈਂ ਸਭ ਤੋਂ ਪਹਿਲੀ ਜਿਹੜੀ ਗੱਲ ਕਰਨੀ ਹੈ, ਜਿਹੜੀ ਦਿਲਜੀਤ ਦੋਸਾਂਝ ਦੀ ਫਿਲਮ ਆ ਰਹੀ ਹੈ ਪੰਜਾਬ 95, ਦਿਲਜੀਤ ਬਾਈ ਦੀ, ਉਹਦੀ ਫਿਲਮ ਦੇ ਬਾਰੇ ਗੱਲ ਕਰਨੀ ਹੈ, ਜੋ ਕਿ ਜਸਵੰਤ ਸਿੰਘ ਜੀ ਖਾਲੜਾ ਤੇ ਬਣੀ ਹੋਈ ਫਿਲਮ ਹੈ। ਉਹਦੇ ਬਾਰੇ ਮੈਂ ਸਾਰੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਤੁਸੀਂ ਕੋਸ਼ਿਸ਼ ਕਰਨਾ ਕਿ 5-7 ਮਿੰਟ ਸਮਾਂ ਕੱਢ ਕੇ ਮੇਰੀ ਇਸ ਗੱਲਾਂ ਬਾਤਾਂ ਨੂੰ ਸੁਣ ਲੈਣਾ।
ਜਿਹਨਾਂ ਨੇ ਸੁਣ ਲੈਣਾ ਚੰਗੇ ਰਹੋਗੇ। ਆਪਣਾ ਜਿੰਨਾ ਵੀ ਤੁਸੀਂ ਆਪਣਾ ਪਲਵਿੰਦਰ, ਮਨਦੀਪ, ਜਿੰਨੇ ਵੀ ਤੁਸੀਂ ਨੌਜਵਾਨ ਦੇਖ ਰਹੇ ਹੋ, ਇਹਨੂੰ ਆਪਦੇ ਸਟੋਰੀਆਂ ਦੇ ਵਿੱਚ ਵੀ ਲਾਈਵ ਨੂੰ ਸ਼ੇਅਰ ਕਰ ਦੇਣਾ। ਚੰਗੀ ਚੀਜ਼ ਨੂੰ ਸ਼ੇਅਰ ਕਰ ਦਿਆ ਕਰੋ। ਤੁਹਾਡੇ ਪੰਜਾਬ ਦੇ ਹਾਲਾਤ ਕਿਵੇਂ ਮਾੜੇ ਨੇਗੇ, ਕਿਵੇਂ ਤੁਹਾਡੇ ਤੁਸੀਂ ਧਿਆਨ ਦੇ ਲਓ। ਇਹੋ ਜਿਹੀਆਂ ਗੱਲਾਂ ਤੁਸੀਂ ਸੁਣ ਕੇ ਨਹੀਂ ਰਾਜੀ ਨੌਜਵਾਨ ਤਾਂ ਮੈਨੂੰ ਤਾਂ ਦੁੱਖ ਤਾਂ ਇਸ ਚੀਜ਼ ਦਾ ਹੀ ਆ ਯਾਰ। ਜੇ ਸੁਣ ਕੇ ਨਹੀਂ ਰਾਜੀ ਤਾਂ ਫਿਰ ਸੋਚਣਗੇ ਸਮਝਣਗੇ ਕਿਵੇਂ, ਪੰਜਾਬ ਲਈ ਲੜਨਗੇ ਕਿਵੇਂ? ਪਹਿਲੀ ਗੱਲ ਜਿਹੜੀ ਮੈਂ ਸ਼ੁਰੂ ਕਰਨੀ ਹੈ, ਪਹਿਲਾਂ ਮੈਂ ਉਸ ਗੱਲ ਤੇ ਗੱਲ ਸ਼ੁਰੂ ਕਰ ਲਾਂ ਕਿ ਦਲਜੀਤ ਦੀ ਤੁਹਾਨੂੰ ਪਤਾ ਫਿਲਮ ਆ ਰਹੀ ਸੀ ਪੰਜਾਬ 95, ਜਸਵੰਤ ਸਿੰਘ ਜੀ ਖਾਲੜਾ ਤੇ ਬਣੀ ਹੋਈ ਫਿਲਮ ਹੈ। ਦੇਖੋ, ਫਿਲਮ ਦੇ ਉੱਪਰ ਬੈਨ ਲਾ ਦਿੱਤਾ ਗਿਆ। ਇੱਕ ਪਾਸੇ ਦੇਖੋ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇਗੀਆਂ, ਸੈਂਟਰ ਸਰਕਾਰ ਦੀ, ਆਪਾਂ ਸਭ ਤੋਂ ਪਹਿਲਾਂ ਸੈਂਟਰ ਸਰਕਾਰ ਦੀ ਗੱਲ ਕਰੀਏ ਕਿ ਉਹ ਜਿਹੜੀਆਂ ਆਪਣੇ ਪੱਖ ਦੀਆਂ ਫਿਲਮਾਂ ਨੇ ਕਿਵੇਂ ਟੈਕਸ ਫ੍ਰੀ ਕਰਦੀ ਹੈ। ਕੇਰਲਾ ਸਟੋਰੀ ਦੀ ਗੱਲ ਕਰੀਏ, ਸਾਵਰਕਾ ਦੀ ਗੱਲ ਕਰੀਏ, ਧਾਰਾ 370 ਦੀ ਗੱਲ ਕਰੀਏ, ਇਹ ਸਾਰੀਆਂ ਮੋਦੀ ਨੇ ਆਪ ਪ੍ਰਮੋਟ ਕਰਕੇ ਟੈਕਸ ਫ੍ਰੀ ਕਰਕੇ ਦਿਖਾਈਆਂ ਨੇਗੀਆਂ। ਇਸ ਤੋਂ ਬਾਅਦ ਹੁਣ ਜਿਹੜੀ ਐਮਰਜੈਂਸੀ ਆਈ ਹੈ ਕੰਗਣਾ ਦੀ, ਉਹਦੀ ਗੱਲ ਕਰ ਲਈਏ। ਉਹਦੇ ਵਿੱਚ ਕੀ ਤੁਹਾਡੇ ਪੰਜਾਬ ਦੇ ਵਿੱਚ ਜਿਹੜੇ ਤੁਹਾਡੇ ਸੰਤ ਮਹਾਨ ਸਾਡੇ ਸੰਤ ਜਰਨੈਲ ਸਿੰਘ ਜੀ ਹੋਏ ਨੇਗੇ, ਉਹਨਾਂ ਦਾ ਕਿਰਦਾਰ ਨੂੰ ਕਿਸ ਤਰ੍ਹਾਂ ਪੇਸ਼ ਕੀਤਾ ਗਿਆ ਨੌਜਵਾਨੋ? ਉਸ ਦਾ ਕਿਰਦਾਰ ਨੂੰ ਕਿਸ ਤਰ੍ਹਾਂ ਪੇਸ਼ ਕੀਤਾ ਗਿਆ ਉਹ ਫਿਲਮ ਦੇ ਵਿੱਚ, ਤੁਹਾਨੂੰ ਪਤਾ ਨਾ? ਉਹ ਇਸ ਤਰ੍ਹਾਂ ਦਿਖਾਇਆ ਗਿਆ ਕਿ ਜਿਸ ਤਰ੍ਹਾਂ ਸਰਕਾਰਾਂ ਦੇ ਕੋਈ ਏਜੰਸੀਆਂ ਨੇ ਛੱਡੇ ਹੋਏ ਆਪਣੇ ਬੰਦੇ ਜਿਵੇਂ ਟੌਟਗਿਰੀ ਕਰਦੇ ਨੇ, ਉਹਨਾਂ ਦਾ ਉਹੋ ਜਿਹਾ ਸੰਤਾਂ ਦਾ ਕਿਰਦਾਰ ਦਿਖਾਇਆ ਗਿਆ। ਸਮਝੋ ਪੰਜਾਬ ਦੇ ਨੌਜਵਾਨੋ, ਦਲਜੀਤ ਦੀ ਫਿਲਮ ਨੂੰ ਬੈਨ ਕਿਉਂ ਕੀਤਾ ਗਿਆ? ਕਿਉਂਕਿ ਉਹ ਫਿਲਮ ਨੂੰ ਬੈਨ ਇਸ ਕਰਕੇ ਕੀਤਾ ਗਿਆ ਕਿਉਂਕਿ ਜਿਹੜੀ ਦਲਜੀਤ ਨਾਲ ਨਹੀਂ ਉਹਨਾਂ ਦਾ ਕੋਈ ਵਿਰੋਧ ਹੈਗਾ, ਵਿਰੋਧ ਸਿਰਫ ਔਰ ਸਿਰਫ ਸਮਝੋ ਜਸਵੰਤ ਸਿੰਘ ਜੀ ਖਾਲੜਾ ਨਾਲ ਵਿਰੋਧ ਹੈ। ਜਸਵੰਤ ਸਿੰਘ ਜੀ ਖਾਲੜਾ ਕੌਣ ਸੀ? ਤੁਹਾਡੇ ਪੰਜਾਬ ਦੇ ਉਹ ਮਹਾਨ ਨਾਇਕ ਹੋਏ ਨੇਗੇ ਜਿਨ੍ਹਾਂ ਨੇ ਸਾਡੀ ਜਦੋਂ ਪੰਜਾਬ ਦੀ ਜਵਾਨੀ ਸੈਂਟਰ ਗਵਰਨਮੈਂਟ ਤੇ ਪੰਜਾਬ ਸਰਕਾਰ ਕੋਹ ਕੋਹ ਕੇ ਸਾਡੀ ਨੌਜਵਾਨੀ ਨੂੰ ਮਾਰ ਰਹੀ ਸੀ ਨਾ, ਮਾਰ ਰਹੀ ਸੀ ਸਾਡੀ ਨੌਜਵਾਨੀ ਨੂੰ, ਉਹਨਾਂ ਦੀਆਂ ਲਾਸ਼ਾਂ ਦੀ ਸ਼ਨਾਖਤ ਕਰਕੇ ਚਾਹੁੰਦੇ ਸੀ ਕਿ ਮੈਂ ਆਪਣਾ ਇੰਟਰਨੈਸ਼ਨਲ ਪੱਧਰ ਤੇ ਤੇ ਇੱਥੋਂ ਇੰਡੀਆ ਪੱਧਰ ਤੇ ਮੈਂ ਪੂਰਾ ਦੱਸਾਂਗੇ ਕਿਵੇਂ ਸਾਡੇ ਨੌਜਵਾਨਾਂ ਨੂੰ, ਪੰਜਾਬੀ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਹੁਣ ਵੀ ਤੁਹਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ, ਹੁਣ ਵੀ ਉਹੀ ਕੰਮ ਚੱਲ ਰਿਹਾ। ਜਸਵੰਤ ਸਿੰਘ ਜੀ ਖਾਲੜਾ ਤੁਹਾਡੇ ਉਹ ਮਹਾਨ ਨਾਇਕ ਹੋਏ ਨੇਗੇ ਜਿਨ੍ਹਾਂ ਨੇ ਦੱਸਿਆ ਕਿ ਸਾਡੇ ਨੌਜਵਾਨਾਂ ਨੂੰ, ਪੰਜਾਬ ਦੀ ਸਾਡੀ ਸਿੱਖ ਕੌਮ ਨੂੰ ਕਿਉਂ ਮਾਰਿਆ ਜਾ ਰਿਹਾ। ਉਹਨਾਂ ਨੇ ਪੂਰੇ ਵਰਲਡ ਪੱਧਰ ਤੇ ਗੱਲ ਲੈ ਕੇ ਜਾਣੀ ਸੀਗੀ। ਜਸਵੰਤ ਸਿੰਘ ਜੀ ਖਾਲੜਾ ਨੇ ਐਡਾ ਵੱਡਾ ਆਪਣਾ ਪਰਿਵਾਰ ਛੱਡ ਕੇ, ਆਪਣਾ ਸਾਰਾ ਕੁਝ ਛੱਡ ਕੇ ਸਿਰਫ ਔਰ ਸਿਰਫ ਪੰਜਾਬ ਲਈ ਆਏ। ਉਹਨਾਂ ਦੀ 13 ਮਿੰਟਾਂ ਦੀ ਇੱਕ ਸਪੀਚ ਆ, ਜ਼ਰੂਰ ਸੁਣਨੀ। ਜਿੰਨੇ ਵੀ ਪੰਜਾਬ ਦੇ ਨੌਜਵਾਨ ਨੇ, 13 ਮਿੰਟ ਦੀ ਸਪੀਚ YouTube ਤੇ ਪਈ ਆ ਜਸਵੰਤ ਸਿੰਘ ਜੀ ਖਾਲੜਾ ਦੀ, ਸੁਣਨੀ ਕਿ ਉਹਨਾਂ ਦੀ ਸੋਚ ਕੀ ਸੀ, ਕਿੰਨਾ ਗੁਰੂ ਨੂੰ ਸਮਰਪਿਤ ਸੀਗੇ। ਸਾਡੇ ਤਾਂ ਨੌਜਵਾਨਾਂ ਘਟਣੇ ਸ਼ੁਰੂ ਹੋ ਗਏ, ਕੋਈ ਗੱਲ ਸੁਣ ਕੇ ਨਹੀਂ ਰਾਜੀ ਨੌਜਵਾਨ ਪੰਜਾਬ ਦਾ। ਕਿੱਡੇ ਯਾਰ ਤੁਸੀਂ ਬੇਵਕੂਫ ਹੋ ਗਏ ਨੌਜਵਾਨੋ। ਕੀ ਤੁਸੀਂ ਪਹਿਲਾਂ 3-4 ਹਜ਼ਾਰ ਬੰਦਾ ਲਾਈਵ ਦੇਖਦਾ ਸੀਗਾ ਭੈਣ ਚੋਦ, ਤੁਸੀਂ ਕੀ ਕਰੋਗੇ ਨੌਜਵਾਨੋ? ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ। ਚੰਗੀਆਂ ਗੱਲਾਂ ਸੁਣ ਲਓ, ਕੱਲਿਆ ਰੀਲਾਂ ਦੇ ਵਿੱਚ ਕੱਲਾ ਲੌਂਡਾ ਪਾਣੀ ਦੇਖੀ ਜਾਓਗੇ, ਕੀ ਕਰੋਗੇ ਮੇਰੇ ਸਾਲੇ? ਉੱਥੇ ਬਾਹਰ ਜਾ ਕੇ ਦੇਖ ਲਓ ਉੱਥੇ ਕੀ ਤੁਹਾਡੇ ਪੰਜਾਬ ਲਈ ਲੜ ਲਓ ਆਪਦੇ ਨੂੰ, ਵਧੀਆ ਰਹੋਗੇ। ਆਪਦੇ ਪੰਜਾਬ ਲਈ ਲੜ ਲਓ, ਚੰਗੇ ਰਹੋਗੇ ਆਪਦੇ ਪੰਜਾਬ ਲਈ, ਜੇ ਕੁਝ ਕਰ ਲਓਗੇ ਆਪਦੇ ਪੰਜਾਬ ਲਈ। ਫਿਰ ਤੁਸੀਂ ਕਹਿਣੋ ਇਹ ਕਹਿੰਦੇ ਹੋ, ਕੋਈ ਚੰਗੀ ਗੱਲ ਤੁਸੀਂ ਸੁਣ ਕੇ ਨਹੀਂ ਰਾਜੀ ਭੈਣ ਚੋਦ। ਠੀਕ ਆ, ਚਲੋ ਯਾਰ ਸੌਰੀ, ਮੇਰਾ ਦਿਮਾਗ ਬਲੱਡ ਵੱਧ ਜਾਂਦਾ ਕਈ ਵਾਰੀ। ਵੀ ਦੇਖੋ, ਉਹ ਤੁਹਾਡੇ ਮਹਾਨ ਨਾਇਕ ਹੋਏ ਨੇ ਕਿ ਆਪਣੇ ਜਸਵੰਤ ਸਿੰਘ ਜੀ ਖਾਲੜਾ ਜੀ। ਅੱਜ ਤੁਹਾਡੇ ਕਿਰਦਾਰ ਨੂੰ, ਸੰਤਾਂ ਦੇ ਕਿਰਦਾਰ ਨੂੰ ਕਿਸ ਤਰ੍ਹਾਂ ਪੇਸ਼ ਕੀਤਾ ਗਿਆ? ਮੈਂ ਕੰਗਣਾ ਨੂੰ ਇਹ ਕਹਿਣਾ ਚਾਹੁੰਦਾ।